ਰੈਡੀ। ਖੇਡਾਂ ਸਾਡੇ ਜੀਵਨ ਦਾ ਅਨਿੱਖੜਵਾਂ ਅੰਗ ਹਨ ਅਤੇ ਇਹਨਾਂ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ ਡੰਡੀ। ਜੇ ਗੱਲ ਵਿਰਾਸਤੀ ਖੇਡਾਂ ਦੀ ਕੀਤੀ ਜਾਵੇ ਤਾਂ ਇਹ ਮਨੁੱਖ ਦੇ ਸਰਬਪੱਖੀ ਵਿਕਾਸ ਲਈ ਜ਼ਰੂਰੀ ਹਨ ਡੰਡੀ। ਬੱਚੇ ਦੇ ਜਨਮ ਤੋਂ ਹੀ ਖੇਡ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ। ਉਹ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੰਦਾ ਹੈ ਡੰਡੀ। ਨਿੱਕੇ ਬੱਚੇ ਹੌਲੀ ਹੌਲੀ ਮੰਜਿਆਂ ਦੀਆਂ ਬਾਹੀਆਂ ਫੜ ਫੜ ਖੜ੍ਹੇ ਹੋਣਾ ਸਿੱਖਦੇ ਅਤੇ ਡਿੱਗਦੇ ਰਹਿੰਦੇ ਹਨ ਡੰਡੀ। ਮਾਪਿਆਂ ਵੱਲੋਂ ਬੱਚਿਆਂ ਨੂੰ ਗਡੀਰਨੇ ਨਾਲ ਤੁਰਨਾ ਸਿਖਾਇਆ ਜਾਂਦਾ, ਜਿਸ ਨਾਲ ਉਹ ਜਲਦੀ ਤੁਰਨਾ ਸਿੱਖ ਜਾਂਦੇ ਸਨ ਡੰਡੀ। ਬਚਪਨ ਦੀਆਂ ਬਹੁਤ ਸਾਰੀਆਂ ਖੇਡਾਂ ਹਨ, ਜਿਨ੍ਹਾਂ ਵਿੱਚ ਪਿੱਠੂ ਗਰਮ, ਅੰਨ੍ਹਾ ਝੋਟਾ, ਚਿੜੀ ਉੱਡ ਕਾਂ ਉੱਡ, ਗੀਟੇ ਖੇਡਣਾ, ਬੰਟੇ ਖੇਡਣਾ, ਬਾਂਦਰ ਕੀਲਾ, ਰੁਮਾਲ ਚੁੱਕਣਾ, ਕੋਟਲਾ ਛਪਾਕੀ, ਭੰਡਾ ਭੰਡਾਰੀਆ, ਅੱਕੜ ਬੱਕੜ, ਪੀਚੋ, ਊਚ ਨੀਚ, ਗੁੱਲੀ ਡੰਡਾ, ਟਾਇਰ ਚਲਾਉਣਾ, ਛੂਹਣ ਛਪਾਕਾ, ਖੋ ਖੋ ਖੇਡਣਾ, ਰੱਸੀ ਟੱਪਣਾ, ਕਬੱਡੀ ਖੇਡਣਾ ਆਦਿ ਸਾਡੀਆਂ ਵਿਰਾਸਤੀ ਖੇਡਾਂ ਹਨ ਡੰਡੀ। ਇਹਨਾਂ ਵਿੱਚੋਂ ਬਹੁਤ ਸਾਰੀਆਂ ਖੇਡਾਂ ਅਜਿਹੀਆਂ ਹਨ, ਜਿਨ੍ਹਾਂ ਨੂੰ ਖੇਡਣ ਸਮੇਂ ਬੱਚੇ ਨਾਲ ਨਾਲ ਗੀਤ ਗਾਉਂਦੇ ਹਨ, ਜੋ ਖੇਡਣ ਅਤੇ ਦੇਖਣ ਵਾਲਿਆਂ ਲਈ ਮਨੋਰੰਜਨ ਦਾ ਕੰਮ ਕਰਦੀਆਂ ਹਨ ਡੰਡੀ। ਬੈਠ ਕੇ ਖੇਡਣ ਵਾਲੀਆਂ ਖੇਡਾਂ ਵਿੱਚ ਭੰਡਾ ਭੰਡਾਰੀਆ ਵੀ ਹੈ ਡੰਡੀ। ਇਸ ਖੇਡ ਨੂੰ ਖੇਡਣ ਸਮੇਂ ਇੱਕ ਬੱਚੇ ਨੂੰ ਬਿਠਾ ਦਿੱਤਾ ਜਾਂਦਾ ਹੈ ਡੰਡੀ। ਬਾਕੀ ਬੱਚੇ ਆਪੋ ਆਪਣੇ ਹੱਥਾਂ ਦੀਆਂ ਮੁੱਠੀਆਂ ਬਣਾ ਉਸ ਦੇ ਸਿਰ ਉੱਤੇ ਰੱਖਦੇ ਵਾਰੋ ਵਾਰੀ ਗਾਉਂਦੇ ਹਨ। ਜਦੋਂ ਸਾਰੇ ਬੱਚੇ ਮੁੱਠੀਆਂ ਚੁੱਕਦੇ ਹੋਏ ਭੱਜਦੇ ਹਨ ਤਾਂ ਹੇਠਾਂ ਬੈਠਾ ਬੱਚਾ ਆਪਣੇ ਸਾਥੀਆਂ ਨੂੰ ਰੈਡੀ ਛੂਹਣ ਲਈ ਭੱਜਦਾ ਹੈ ਡੰਡੀ। ਕਬੱਡੀ ਅਤੇ ਕੁਸ਼ਤੀ ਜਾਨ ਨਾਲ ਖੇਡਣ ਵਾਲੀਆਂ ਖੇਡਾਂ ਹਨ, ਜਿਨ੍ਹਾਂ ਨੂੰ ਹਰ ਉਮਰ ਵਰਗ ਦੇ ਖੇਡਦੇ ਹਨ ਡੰਡੀ। ਫਿਲਮੀ ਖੇਤਰ ਵਿੱਚ ਵੀ ਕੁਝ ਨਾਮਵਰ ਨਿਰਮਾਤਾ ਨਿਰਦੇਸ਼ਕਾਂ ਵੱਲੋਂ ਇਹਨਾਂ ਖੇਡਾਂ ਨੂੰ ਸਮੇਂ-ਸਮੇਂ ਸਿਰ ਫਿਲਮਾਂ ਬਣਾ ਕੇ ਪਰਦੇ ਉੱਤੇ ਪੇਸ਼ ਕੀਤਾ ਗਿਆ ਹੈ ਡੰਡੀ। ਨੌਜਵਾਨਾਂ ਵੱਲੋਂ ਕਬੱਡੀ ਅਤੇ ਕੁਸ਼ਤੀ ਵਰਗੀਆਂ ਖੇਡਾਂ ਨੂੰ ਕਬੱਡੀ ਕੱਪਾਂ ਅਤੇ ਕੁਸ਼ਤੀ ਦੰਗਲਾਂ ਰਾਹੀਂ ਕਾਇਮ ਰੱਖਿਆ ਹੋਇਆ ਹੈ ਡੰਡੀ। ਵਿਰਾਸਤੀ ਖੇਡਾਂ ਵਿੱਚੋਂ ਕੋਟਲਾ ਛਪਾਕੀ ਦਿਲਚਸਪ ਖੇਡ ਹੈ ਡੰਡੀ। ਇਸ ਨੂੰ ਖੇਡਣ ਲਈ ਬੱਚੇ ਗੋਲ ਚੱਕਰ ਬਣਾ ਕੇ ਖੇਡਦੇ ਹਨ ਡੰਡੀ। ਵਾਰੀ ਦੇਣ ਵਾਲੇ ਬੱਚੇ ਵੱਲੋਂ ਗੋਲ ਚੱਕਰ ਵਿੱਚ ਬੈਠੇ ਆਪਣੇ ਹਾਣੀਆਂ ਨੂੰ ਅੱਖਾਂ ਬੰਦ ਕਰਨ ਲਈ ਆਖ ਦਿੱਤਾ ਜਾਂਦਾ ਹੈ ਡੰਡੀ। ਜਿਸ ਨੇ ਵਾਰੀ ਦੇਣੀ ਹੁੰਦੀ ਹੈ, ਉਹ ਆਪਣੇ ਹੱਥ ਵਿੱਚ ਕੱਪੜੇ ਨੂੰ ਲੈ ਕੇ ਗੋਲ ਚੱਕਰ ਲਗਾਉਂਦਾ ਹੋਇਆ ਗਾਉਂਦਾ ਹੈ ਡੰਡੀ। ਇਸ ਖੇਡ ਵਿੱਚ ਜਿਸ ਦੀਆਂ ਅੱਖਾਂ ਖੁੱਲ੍ਹੀਆਂ ਹੁੰਦੀਆਂ ਹਨ, ਉਸ ਦੀ ਪਿੱਠ ਉੱਤੇ ਹੱਥ ਵਿੱਚ ਫੜੇ ਕੱਪੜੇ ਨੂੰ ਜ਼ੋਰ ਨਾਲ ਮਾਰਦਿਆਂ ਅੱਖਾਂ ਬੰਦ ਕਰਨ ਦਾ ਸੰਦੇਸ਼ ਦਿੱਤਾ ਜਾਂਦਾ ਹੈ ਅਤੇ ਚੱਕਰ ਲਾਉਂਦੇ-ਲਾਉਂਦੇ ਹੌਲੀ ਜਿਹੇ ਕਿਸੇ ਇੱਕ ਦੇ ਪਿੱਛੇ ਕੱਪੜਾ ਰੱਖ ਦਿੱਤਾ ਜਾਂਦਾ ਹੈ ਡੰਡੀ। ਕਿੱਕਲੀ ਕੁੜੀਆਂ ਦੀਆਂ ਮਨਪਸੰਦ ਖੇਡਾਂ ਵਿੱਚੋਂ ਹੈ ਡੰਡੀ। ਇਸ ਨੇ ਪੰਜਾਬ ਦੇ ਲੋਕ ਨਾਚ ਗਿੱਧੇ ਦੀ ਸ਼ਾਨ ਬਣ ਸਟੇਜ ਤੱਕ ਆਪਣੀ ਟੌਹਰ ਨੂੰ ਕਾਇਮ ਰੱਖਿਆ ਹੋਇਆ ਹੈ ਡੰਡੀ। ਕਿੱਕਲੀ ਪਾਉਂਦੀਆਂ ਕੁੜੀਆਂ ਇਸ ਤਰ੍ਹਾਂ ਗਾਉਂਦੀਆਂ ਹਨ। ਇੱਕੀਵੀਂ ਸਦੀ ਦੇ ਮੋਬਾਈਲ ਕਲਚਰ ਨੇ ਵਿਰਾਸਤੀ ਖੇਡਾਂ ਨੂੰ ਵੀ ਆਪਣੀ ਜਕੜ ਵਿੱਚ।